ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀ ਵੀਡੀਓ ਵਿੱਚ ਕਲੈਕਸ਼ਨਾਂ ਸਾਰੀਆਂ ਇੱਕ ਹੀ ਰੇਂਜ ਵਾਲੀਆਂ, ਇੱਕ ਹੀ ਫੈਬਰਿਕ ਦੀਆਂ ਤੇ ਇੱਕ ਹੀ ਲੈਂਥ ਦੇ ਨਾਲ ਆਉਣਗੀਆਂ। ਇਹ ਸੂਟ ਪਹਿਲਾਂ ਵੀ ਬਹੁਤ ਵਾਰੀ ਆਏ ਨੇ। 620 ਤੱਕ ਇਹਨਾਂ ਦਾ ਰੇਟ ਸੀਗਾ, ਬਟ ਹੁਣ ਇਹਨਾਂ ਦਾ ਰੇਟ ਬਹੁਤ ਘੱਟ ਗਿਆ। ਫਿਰ 600, 580, 570, 560, 550 ਤੇ ਹੁਣ ਇਹ ਸੂਟ ਆਏ ਨੇ 540 ਦੇ ਵਿੱਚ। ਕਾਟਨ ਦੇ ਸੂਟ ਨੇ, ਟੌਪ, ਬਾਟਮ ਐਂਡ ਦੁਪੱਟਾ, ਤਿੰਨੋਂ ਚੀਜ਼ਾਂ ਤੁਹਾਨੂੰ ਬਹੁਤ ਹੀ ਸੁਪੀਰੀਅਰ ਕੁਆਲਿਟੀ ਦੇ ਕਾਟਨ ਦੀਆਂ ਮਿਲਣਗੀਆਂ। ਬਹੁਤ ਜ਼ਿਆਦਾ ਸੋਫਟ ਫੈਬਰਿਕ ਕਾਟਨ ਇਹਨਾਂ ਵਿੱਚ ਹੈ। ਬਾਟਮ ਕਈਆਂ ਨਾਲ ਪਲੇਨ ਆਏਗਾ, ਕਈਆਂ ਨਾਲ ਪ੍ਰਿੰਟਡ ਆਏਗਾ, ਬਟ ਸ਼ਰਟ ਤੇ ਦੁਪੱਟਾ ਜਿਹੜਾ ਮੋਸਟਲੀ ਸਭ ਨਾਲ ਪ੍ਰਿੰਟਡ ਹੈ। ਕਲਰ ਆਪਸ਼ਨ ਬਹੁਤ ਜ਼ਿਆਦਾ ਹੁੰਦੇ ਨੇ ਹਮੇਸ਼ਾ ਇਹਨਾਂ ਵਿੱਚ, 100 ਤੋਂ ਜ਼ਿਆਦਾ ਕਲਰ ਆਪਸ਼ਨ ਹੁੰਦੇ ਨੇ ਤੇ ਮੈਂ ਅੱਜ ਥੋੜ੍ਹੀ ਇਹਨਾਂ ਦੀ ਡਿਊਰੇਸ਼ਨ ਘਟਾ ਕੇ ਜ਼ਿਆਦਾਤਰ ਇਹਦੇ ਵਿੱਚ ਕਲਰ ਆਪਸ਼ਨ ਜਿਹੜੇ ਹੈਗੇ ਨੇ ਐਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਇਹਦੇ ਵਿੱਚ ਕਿਹੜੇ ਕਿਹੜੇ ਕਲਰ, ਕਿਵੇਂ ਦੇ ਪੈਟਰਨ, ਕਿਵੇਂ ਦੇ ਡਿਜ਼ਾਈਨ, ਕਿਵੇਂ ਦੀ ਐਮਬ੍ਰੋਇਡਰੀ ਜਾਂ ਬਾਟਮ ਕਿਹੜੇ ਕਿਹੜੇ ਵਰਕ ਵਾਲੇ ਨੇ। ਫੁੱਲ ਵੀਡੀਓ ਵੇਖੋਗੇ ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ। ਇਹ ਕਾਟਨ ਦੀਆਂ ਕਲੈਕਸ਼ਨਾਂ ਨੇ। ਸਿਰਫ ਤੇ ਸਿਰਫ 540 ਰੁਪਿਆਂ ਦੇ ਵਿੱਚ ਤੁਸੀਂ ਅੱਜ ਦੀ ਵੀਡੀਓ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਨੈਕ ਤੇ ਐਮਬ੍ਰੋਇਡਰੀ ਹੋਈ ਹੈ, ਕੁਝ ਬਾਟਮ ਤੇ ਵੀ ਨਾਲ ਐਮਬ੍ਰੋਇਡਰੀ ਆਏਗੀ, ਕੁਝ ਬਾਟਮ ਪਲੇਨ ਆਉਣਗੇ, ਕੁਝ ਪ੍ਰਿੰਟਡ ਆਉਣਗੇ। 540 ਰੁਪਏ ਦਾ ਪ੍ਰਾਈਸ ਹੈ। ਕਾਟਨ, ਪਿਓਰ ਕਾਟਨ, ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਤੇ ਸੋਫਟ ਕਾਟਨ ਹੈ। ਸਮਰ ਲਈ ਸਪੈਸ਼ਲ ਹੈ, ਸੇਲ ਵਾਲੇ ਸੂਟ ਨੇ। 540 ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਇੱਕ ਸੂਟ ਬਾਈ ਕਰ ਸਕਦੇ ਹੋ। ਟੌਪ, ਬਾਟਮ ਐਂਡ ਦੁਪੱਟਾ ਤਿੰਨੋਂ ਚੀਜ਼ਾਂ ਤੁਹਾਨੂੰ ਕਾਟਨ ਦੀਆਂ ਮਿਲਣਗੀਆਂ ਤੇ ਨਵੇਂ ਨਵੇਂ ਡਿਜ਼ਾਈਨ ਹੋਰ ਵੀ ਇਹਨਾਂ ਵਿੱਚ ਕਾਫੀ ਆਏ ਨੇ, ਉਹ ਵੀ ਇੱਥੇ ਅਪਡੇਟ ਕੀਤੇ ਨੇ। ਤੇ ਜੇਕਰ ਤੁਸੀਂ ਬਾਈ ਕਰਨਾ ਹੈ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਬਾਈ ਕਰਨਾ ਤਾਂ ਵੀ, ਕੁਐਰੀ ਕਰਨੀ ਹੈ ਤਾਂ ਵੀ। ਤੇ ਜੇਕਰ ਤੁਸੀਂ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਵੀ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਤੇ ਜੇਕਰ ਤੁਸੀਂ ਸੇਲ ਕਰਨਾ ਚਾਹੁੰਦੇ ਹੋ ਤਾਂ ਵੀ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਫਿਰ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ ਆਪਣੇ ਗਰੁੱਪ ਵਿੱਚ, ਤੁਹਾਨੂੰ ਡੇਲੀ ਅਪਡੇਟਸ ਆਈ ਜਾਣਗੀਆਂ, ਫਿਰ ਤੁਸੀਂ ਸੇਲ ਕਰ ਸਕਦੇ ਹੋ। ਬਾਕੀ ਕਲੈਕਸ਼ਨਾਂ ਸੋਹਣੀਆਂ ਲੱਗਣ, ਸੂਟ ਪਸੰਦ ਆਉਣ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਹੜੇ ਸੂਟ ਪਸੰਦ ਆਏ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.